ਆ ਬਚਨ ਜਿਹੜਾ ਆਪਾਂ ਪੜ੍ਹ ਰਹੇ ਸੀ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦਾ, ਧਿਆਨ ਨਾਲ ਸੁਣੋ। ਉਹ ਕਹਿੰਦੇ ਐ, ਅਬ ਮੋਹਿ ਜੀਵਨ ਪਦਵੀ ਪਾਈ। ਕਹਿੰਦੇ ਹੁਣ ਨਾ ਮੈਨੂੰ ਜੀਵਨ ਪਦਵੀ ਮਿਲ ਗਈ ਹੈ, ਜੀਵਨ ਪਦਵੀ, ਪਦਵੀ ਮਿਲ ਗਈ, ਜੀਵਨ ਪਦਵੀ। ਹੁਣ ਮੈਨੂੰ ਜਿਉਂਦਿਆਂ 'ਚ ਗਿਣ ਲਓ, ਨਹੀਂ ਤੇ ਮਰੇ ਹੀ ਪਏ ਆ। ਮਟੀਰੀਅਲ ਤੇ ਮਰਿਆ ਪਿਆ। ਆਪਾਂ ਕਹਿੰਦੇ ਆ ਨਾ, ਵੇਖੋ ਫਲਾਣਾ ਬੰਦਾ ਫਲਾਣੇ ਤੇ ਮਰਦਾ, ਫਲਾਣਾ ਬੰਦਾ ਫਲਾਣੇ ਤੇ ਮਰਦਾ। ਕੋਈ ਧੀਆਂ ਪੁੱਤਾਂ ਤੇ ਮਰਿਆ ਪਿਆ, ਕੋਈ ਸ਼ਰਾਬ ਤੇ ਮਰਿਆ ਪਿਆ, ਕੋਈ ਚਸਕਿਆਂ ਤੇ ਮਰਿਆ ਪਿਆ। ਚਸਕੇ ਇਦਾਂ ਦੇ ਨੇ, ਘਰ ਵਾਲੀ ਦੇ ਹੁੰਦਿਆਂ ਬਾਹਰ ਰਿਲੇਸ਼ਨ ਰੱਖਦਾ, ਚਸਕਿਆਂ 'ਚ ਮਰਿਆ ਪਿਆ, ਨਸ਼ਿਆਂ 'ਚ ਮਰਿਆ ਪਿਆ, ਬੇੜਾ ਹੀ ਬੈਠਾ ਪਿਆ, ਮਰਿਆ ਪਿਆ, ਮਰਿਆ ਪਿਆ। ਉਹ ਉਹਦੇ ਤੇ ਮਰਦਾ, ਉਹ ਉਹਦੇ ਤੇ ਮਰਦਾ, ਪਰ ਮਰੇ ਹੀ ਨੇ ਸਾਰੇ। ਪਰ ਕੋਈ ਕੋਈ ਹੁੰਦਾ ਹੈ ਜਿਹੜਾ ਕਿਸੇ ਤੇ ਨਹੀਂ ਮਰਦਾ, ਕਿਸੇ ਤੇ ਨਹੀਂ, ਜੀਵਨ ਪਦਵੀ ਪ੍ਰਾਪਤ ਕਰਦਾ, ਹਰ ਵੇਲੇ ਜਿਉਂਦਾ ਹੈ, ਅਵੇਅਰ ਰਹਿੰਦਾ, ਫਰਜ਼ ਸਮਝ ਕੇ ਨਿਭਾ ਰਿਹਾ, ਮਰਦਾ ਨਹੀਂ। ਜ਼ਿੰਮੇਵਾਰੀਆਂ ਨੇ ਨਿਭਾ ਰਹੇ ਆ, ਬੱਚੇ, ਪਰਿਵਾਰ, ਘਰ ਵਾਲੀ, ਕੰਮਕਾਰ, ਰੋਟੀ ਖਾਣੀ ਹੈ, ਪਰ ਮਰਨਾ ਨਹੀਂ ਇਹਦੇ ਤੇ। ਰੋਟੀ ਤੇ ਖਾਣੀ ਹੈ, ਪਰ ਇਦਾਂ ਨਹੀਂ ਵੀ ਇਹਦੇ ਤੇ ਮਰੇ ਹੀ ਪਏ ਆ ਬਸ। ਕਈਆਂ ਦੀ ਸਾਰੀ ਸਾਰੀ ਤਨਖਾਹ ਖਾਣ ਤੇ ਲੱਗ ਜਾਂਦੀ ਹੈ। ਜ਼ਿੰਦਗੀ 'ਚ ਇਦਾਂ ਦੇ ਬੰਦੇ ਵੇਖੇ ਐ, ਖਾਣ ਦਾ ਉਹਨਾਂ ਨੂੰ ਇੰਨਾ ਚਸਕਾ ਹੈ ਵੀ ਜੇ ਉਹਨਾਂ ਨੂੰ ਪਤਾ ਲੱਗ ਜੇ ਵੀ ਚੰਡੀਗੜ੍ਹ ਫਲਾਣੇ ਥਾਂ ਤੇ ਟਿੱਕੀਆਂ ਵਧੀਆ ਮਿਲਦੀਆਂ ਤੇ ਪਟਿਆਲੇ ਤੋਂ ਗੱਡੀ ਚੱਕ ਕੇ ਚੰਡੀਗੜ੍ਹ ਖਾਣ ਜਾਂਦੇ ਐ। ਇਹਨੂੰ ਕਹਿਣਾ ਪੈਣਾ ਵੀ ਇਹ ਤਾਂ ਯਾਰ ਟਿੱਕੀਆਂ ਤੇ ਹੀ ਮਰਿਆ ਪਿਆ, ਇਹ ਤਾਂ ਮਰਿਆ ਹੀ ਪਿਆ। ਬੱਚੇ ਰੁਲ ਚੱਲੇ ਐ, ਘਰ ਵਾਲੀ ਛੱਡ ਕੇ ਜਾਣ ਨੂੰ ਤਿਆਰ ਪਈ ਐ, ਇਹ ਫੇਰ ਧੱਕੇ ਖਾਣ ਜਾਂਦਾ, ਇਹ ਕਿਤੇ ਬਾਹਰ ਰਿਲੇਸ਼ਨ ਬਣਾਈ ਬੈਠਾ ਹੈ, ਇਹ ਤੇ ਮਰ ਗਿਆ ਬਸ, ਉਹਦੇ ਤੇ ਮਰਿਆ ਹੀ ਪਿਆ, ਆਪਣੀ ਬਰਬਾਦੀ ਕਰ ਰਿਹਾ ਇੱਕ ਚੀਜ਼ ਦੇ ਪਿੱਛੇ। ਚੀਜ਼ ਇਹਦੇ ਲਈ ਹਾਵੀ ਹੋ ਗਈ ਤੇ ਮਰ ਗਿਆ ਬਸ। ਜਿੱਡਾ ਵੱਡਾ ਮਰਜ਼ੀ ਨੁਕਸਾਨ ਹੋ ਜਾਏ, ਕੁਛ ਵੀ ਚਲਿਆ ਜਾਏ ਭਾਵੇਂ, ਚਸਕਿਆਂ ਦੇ ਵਿੱਚ ਮਰਿਆ। ਇਹਨੂੰ ਗੁਰਮੁਖੋ ਚਸਕਿਆਂ ਨੂੰ ਅਸੀਂ ਮਾਇਆ ਪੈਣੀ ਵੀ ਕਹਿ ਸਕਦੇ ਹਾਂ। ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਮਾਇਆ ਮਮਤਾ ਮੋਹਣੀ ਜਿਨ ਵਿੰਦੰਤਾ ਜਗ ਖਾਇਆ।
ਕਹਿੰਦੇ ਇਹ ਜਿਹੜੀ ਮਾਇਆ ਹੈ, ਮਾਇਆ ਕਹਿੰਦੇ ਦੰਦ ਹੈ ਨਹੀਂ ਇਹਦੇ, ਪਰ ਖਾ ਜਾਂਦੀ ਹੈ। ਵਿਣ ਦੰਤਾਂ ਜੱਗ ਖਾਇਆ। ਕਹਿੰਦੇ ਕਈ ਜਾਨਵਰ ਨੇ ਜਿਹੜੇ ਦੰਦਾਂ ਵਾਲੇ ਨੇ, ਵੀ ਸ਼ੇਰ ਨੇ ਦੰਦ ਸੀ ਤੇ ਖਾ ਗਿਆ ਬੰਦੇ ਨੂੰ, ਬਘਿਆੜ ਦੇ ਦੰਦ ਸੀ ਖਾ ਗਿਆ, ਭਾਲੂ ਦੇ ਦੰਦ ਸੀ, ਮਗਰਮੱਛ ਦੇ ਦੰਦ ਸੀ। ਕਹਿੰਦੇ ਜਿਹਨੂੰ ਮਾਇਆ ਕਹਿੰਦੇ ਆ, ਚਸਕੇ ਹੁੰਦੇ ਨੇ ਜਿਹੜੇ, ਕਹਿੰਦੇ ਦੰਦ ਵੀ ਹੈ ਨਹੀਂ, ਖਾ ਵੀ ਜਾਂਦੀ ਹੈ। ਅੱਛਾ, ਇੱਕ ਗੱਲ ਹੋਰ, ਬਾਹਰੋਂ ਨਹੀਂ ਖਾਂਦੀ ਬੰਦੇ ਨੂੰ, ਅੰਦਰੋਂ ਖਾਂਦੀ ਹੈ। ਬਾਹਰੋਂ ਨਹੀਂ ਬੰਦਾ ਮਰਦਾ, ਅੰਦਰੋਂ ਮਰ ਜਾਂਦਾ, ਮਾਰੀ ਜਾਂਦਾ, ਮਰਿਆ ਹੀ ਪਿਆ। ਬਾਹਰੋਂ ਚੰਗਾ ਭਲਾ ਤੁਰਿਆ ਫਿਰਦਾ, ਪਰ ਅੰਦਰੋਂ ਮਰਿਆ। ਤੇ ਜਦੋਂ ਬੰਦਾ ਕਿਸੇ ਵੀ ਚੀਜ਼ ਤੇ ਨਾ ਮਰ ਕੇ, ਕਿਸੇ ਵੀ ਚੀਜ਼ ਤੇ ਸਿਰਫ ਆਪਣੇ ਫਰਜ਼ ਪਛਾਣਦਾ, ਜ਼ਿੰਮੇਵਾਰੀਆਂ ਆਪਣੀਆਂ ਨਿਭਾਉਂਦਾ, ਸਿਰਫ ਫਰਜ਼ ਨਿਭਾਉਂਦਾ ਆਪਣੇ, ਪਰ ਕਿਸੇ ਵੀ ਚੀਜ਼ ਦੇ ਉੱਤੇ ਮਰਦਾ ਨਹੀਂ, ਇੰਨੀ ਅਹਿਮੀਅਤ ਨਹੀਂ ਦਿੰਦਾ, ਕਿਸੇ ਚੀਜ਼ ਨੂੰ ਇੰਨਾ ਵੱਡਾ ਨਹੀਂ ਆਪਣੀ ਜ਼ਿੰਦਗੀ 'ਚ ਬਣਾਉਂਦਾ, ਉਹ ਜਿਹੜਾ ਬੰਦਾ ਹੈ ਉਹ ਕਹਿੰਦੇ ਉਹਨੇ ਜੀਵਨ ਪਦਵੀ ਪ੍ਰਾਪਤ ਕੀਤੀ ਹੈ। ਜਿਉਂਦਿਆਂ ਚ ਉਹਨੂੰ ਗਿਣੋ, ਨਹੀਂ ਤੇ ਬਾਕੀ ਤੇ ਮਰੇ ਹੀ ਹੋਏ ਨੇ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਮਹਾਰਾਜ ਕਹਿੰਦੇ ਮੁਰਦਾ ਹੈ। ਸੋ ਜੀਵਿਆ ਜਿਨ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਵਿੱਚ ਵੜ ਕੇ ਵੇਖੋ, ਮਰੇ ਪਏ ਆ ਸਾਰੇ। ਕੋਈ ਕਿਸੇ ਤੇ ਮਰ ਗਿਆ, ਕੋਈ ਕਿਸੇ ਤੇ ਮਰਿਆ, ਕੋਈ ਕਿਸੇ ਤੇ ਮਰਿਆ। ਆਪਣੇ ਆਪ ਨੂੰ ਤੇ ਕਿਸੇ ਨੇ ਲੱਭਿਆ ਹੀ ਨਹੀਂ, ਆਪਣੇ ਆਪ ਨੂੰ ਤੇ ਕਿਸੇ ਨੇ ਖੋਜਿਆ ਹੀ ਨਹੀਂ। ਆਪਣੀ ਊਰਜਾ ਨੂੰ, ਆਪਣੀ ਐਨਰਜੀ ਨੂੰ ਵੇਸਟ ਕੀਤਾ ਹੈ। ਲਾਉਣੀ ਸੀ ਐਨਰਜੀ ਤੁਸੀਂ, ਬੱਚੇ ਪਾਲਣੇ ਸੀ, ਫਰਜ਼ ਨਿਭਾਉਣੇ ਸੀ, ਫਰਜ਼ ਨਿਭਾਉਣੇ ਸੀ, ਪਰ ਅਸਲ ਜਿਉਣਾ ਸੀ। ਪਰ ਇਹ ਜੀਵਨ ਨਹੀਂ, ਇਹ ਤੇ ਮੌਤ ਹੈ, ਮਰਿਆ ਹੀ ਪਿਆ। ਇਹਦੇ ਫੋਨ ਦੇ ਵਿੱਚ ਬੱਚਿਆਂ ਦੀਆਂ, ਟੱਬਰ ਦੀਆਂ, ਰਿਸ਼ਤੇਦਾਰਾਂ ਦੀਆਂ, ਦੁਨੀਆ ਭਰ ਦੀਆਂ ਫੋਟੋਆਂ ਹੈ, ਪਰ ਬਾਣੀ ਦੀ ਐਪ ਹੈ ਨਹੀਂ, ਬਾਣੀ ਲਈ ਕੋਈ ਥਾਂ ਨਹੀਂ। ਬਹੁਤ ਕੁਝ ਸੇਵ ਕਰਦਾ, ਫੋਟੋਆਂ ਖਿੱਚਦਾ, ਪਰ ਕੋਈ ਚੱਜ ਦੀਆਂ ਗੱਲਾਂ ਇਹਨੇ ਐਡ ਨਹੀਂ ਕਰਨੀਆਂ, ਕੋਈ ਥਾਂ ਨਹੀਂ। ਇੰਨੀਆਂ ਐਪਾਂ ਡਾਊਨਲੋਡ ਕੀਤੀਆਂ, ਬਾਣੀ ਵਾਲੀਆਂ ਕਿਹੜੀਆਂ ਕਿਹੜੀਆਂ ਕੀਤੀਆਂ ਵਿਖਾ, ਨਹੀਂ।
ਮਰਿਆ ਪਿਆ ਬਸ। ਮਰਨਾ ਨਹੀਂ, ਫਰਜ਼ ਨੇ। ਠੀਕ ਹੈ, ਜ਼ਿੰਮੇਵਾਰੀਆਂ ਨਿਭਾ ਰਹੇ ਹਾਂ। ਕਾਹਦੇ ਤੇ ਮਰੋਗੇ ਤੁਸੀਂ? ਤੇ ਕਈ ਇਦਾਂ ਦੇ ਵੀ ਬੰਦੇ ਹੈਗੇ ਆ, ਮੇਰੀ ਜ਼ਮੀਨ, ਮੇਰੀ ਜਾਇਦਾਦ, ਮੇਰੀ ਪ੍ਰਾਪਰਟੀ। ਆ ਪਰਮੇਸ਼ਰ ਦਵਾਰ, ਆ ਦਰਬਾਰ ਅਸੀਂ ਬਣਾਇਆ, ਤੇ ਇੱਟਾਂ ਪੱਥਰਾਂ ਤੇ ਕੀ ਮਰੋਗੇ? ਕੀ ਮਰੋਗੇ? ਕਿੰਨੇ ਸਾਲ ਦੀ ਉਮਰ ਹੁੰਦੀ ਹੈ? ਕਿਹੜੀ ਚੀਜ਼ ਤੇ ਮਰਨ ਵਾਲੀ ਚੀਜ਼ ਕਿਹੜੀ ਹੈ ਇੱਥੇ? ਕਿਹੜੇ ਧੀ ਪੁੱਤ ਲਈ ਮਰਨਾ? ਧੀ ਨੂੰ ਕਹਿਣਾ ਮੇਰਾ ਘਰ, ਜਵਾਈਆਂ 'ਚ ਉਧਰ ਤੁਰ ਜਾਣਾ ਉਹਨੇ। ਉਹਨੇ ਆਪਣੇ ਘਰ ਦੀਆਂ ਸਿਫਤਾਂ ਹੀ ਕਰੀ ਜਾਣੀਆਂ, ਮੇਰਾ ਸਹੁਰਾ ਇਦਾਂ, ਮੇਰੀ ਸੱਸ ਇਦਾਂ, ਸਾਡੇ ਘਰ ਤੇ ਇਸ ਤਰ੍ਹਾਂ, ਸਾਡੇ ਘਰ ਤੇ ਇਸ ਤਰ੍ਹਾਂ। ਧੀਆਂ ਲਈ ਮਰਦਾ ਫਿਰਦਾ ਸੀ, ਧੀ ਤੇ ਮੁੜ ਕੇ ਗੱਲ ਹੀ ਸਹੁਰਿਆਂ ਦੀ ਕਰਦੀ। ਤੇ ਜਿਹੜੇ ਮੁੰਡੇ ਲਈ ਮਰਦਾ ਫਿਰਦਾ ਸੀ, ਮੁੰਡਾ ਕਹਿੰਦਾ ਬਾਪੂ ਜੁੱਤੀ ਝਾੜ ਲੈ, ਮੇਰੀ ਗੱਡੀ 'ਚ ਬਹਿਣ ਲੱਗਾ। ਬਾਪੂ ਪਿਛਲੀ ਸੀਟ ਤੇ ਬਹਿ ਜਾ, ਅੱਗੇ ਘਰ ਵਾਲੀ ਨੂੰ ਬਹਾਉਣਾ। ਕਿਹਦੇ ਲਈ ਮਰਦੇ ਸੀ ਅਸੀਂ? ਤੇ ਖਾ ਸਾਨੂੰ ਗਿਆ ਸਾਰਾ ਕੁਝ। ਫਰਜ਼ ਨਿਭਾਓ। ਮੈਂ ਰੰਗ ਕਰਾਂਗਾ, ਰੋਗਨ ਕਰਵਾਵਾਂਗਾ, ਪੇਂਟ ਕਰਵਾਵਾਂਗਾ, ਪਰ ਮਰਾਂਗਾ ਨਹੀਂ। ਪੱਥਰਾਂ ਤੇ, ਇੱਟਾਂ ਤੇ, ਸੀਮਟ ਤੇ, ਸਰੀਏ ਤੇ, ਬੱਚੇ ਨੇ, ਫਰਜ਼ ਨੇ। ਫਰਜ਼ਾਂ ਤੱਕ ਰੱਖੋ, ਮਰੋ ਨਾ। ਜ਼ਿੰਮੇਵਾਰੀਆਂ ਰੱਖੋ। ਮਾਲਕ ਨਾ ਬਣੋ, ਮਾਲੀ ਬਣੇ ਰਹੋ ਬਸ। ਮਾਲੀ ਮਾਲਕ ਨਹੀਂ ਬਣਦਾ। ਸਾਂਭਦਾ ਸਾਰਾ ਕੁਝ ਹੁੰਦਾ ਹੈ, ਸੀਰੀ ਹੁੰਦਾ, ਸਾਂਭਦਾ ਸਾਰਾ ਕੁਝ ਹੁੰਦਾ, ਪਰ ਮਾਲਕੀ ਨਹੀਂ ਰੱਖਦਾ। ਮਨ 'ਚ ਉਹਦੇ ਕੋਈ ਪਕੜ ਨਹੀਂ ਹੁੰਦੀ। ਜ਼ਿੰਮੇਵਾਰੀ ਹੈ, ਨਿਭਾਈ ਜਾਂਦੇ, ਫਰਜ਼ ਨੇ, ਨਿਭਾਈ ਜਾਂਦੇ।